ਜੀ ਸਰ, ਦੱਸ ਦਿਓ, ਅੱਜ ਗੋਲਡਨ ਸਕੂਲ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਉਹਦੇ ਬਾਰੇ।
ਅੱਜ ਭਗਵਾਨ ਸੱਤਿਆ ਸ਼੍ਰੀ ਸਾਈਂ ਬਾਬਾ ਜੀ ਦੇ 100ਵੀਂ ਬਰਥਡੇ ਤੇ ਜੋ ਗੋਲਡਨ ਗਰੁੱਪ ਆਫ ਗਰੁੱਪ ਨੇ ਜਿਹੜਾ ਅੱਜ ਇਹ ਹੈਂਡੀਕੈਪ ਨੂੰ ਲਿੰਬਸ, ਆਰਟੀਫਿਸ਼ੀਅਲ ਲਿੰਬਸ ਦੇਣ ਦਾ ਕੈਂਪ ਲਗਾਇਆ ਹੈ, ਮੈਂ ਬਹੁਤ ਖੁਸ਼ ਹੋਇਆ ਇੱਥੇ ਆ ਕੇ। ਆਰਟੀਫਿਸ਼ੀਅਲ ਲਿੰਬਸ ਮੈਂ ਜਿਹੜੇ ਹੈਂਡੀਕੈਪ ਨੇ ਉਹਨਾਂ ਨੂੰ ਲੱਗਦੇ ਦੇਖੇ ਨੇ ਔਰ ਬਹੁਤ ਅੱਛਾ ਲੱਗਿਆ ਮੈਨੂੰ। ਇਹ ਜਿਹੜਾ ਟਰਸਟ ਹੈ, ਇਹ ਬਹੁਤ ਸੇਵਾ ਕਰ ਰਿਹਾ ਹੈ। ਪਿਛਲੇ 30 ਸਾਲ ਤੋਂ ਇਹ ਜਿਹੜਾ ਹੈ ਆਰਟੀਫਿਸ਼ੀਅਲ ਲਿੰਬਸ ਦਾ ਜਿਹੜਾ ਹੈ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਔਰ ਜੋ ਇਹਨਾਂ ਨੇ ਮੈਨੂੰ ਦੱਸਿਆ ਕਿ ਤਕਰੀਬਨ 3000 ਤੋਂ ਵੱਧ ਪੇਸ਼ੈਂਟਸ ਨੂੰ ਆਰਟੀਫਿਸ਼ੀਅਲ ਲਿੰਬਸ ਜਿਹੜੇ ਨੇ ਲਗਾ ਚੁੱਕੇ ਨੇ। ਇਸ ਲਈ ਇਹ ਵਧਾਈ ਦੇ ਪਾਤਰ ਨੇ, ਬਹੁਤ ਸਮਾਜ ਸੇਵਾ ਕਰ ਰਹੇ ਨੇ। ਬਹੁਤ ਅੱਛੀ ਗੱਲ ਹੈ। ਜਿਹੜੀ ਚੀਜ਼ ਸਾਨੂੰ ਕੁਦਰਤ ਵੱਲੋਂ ਮਿਲੀ ਹੈ, ਅੱਗੇ ਮਨੁੱਖਤਾ ਦੀ ਸੇਵਾ ਲਈ ਅਗਰ ਉਹ ਜਾਰੀ ਕੀਤਾ ਜਾਵੇ, ਉਹ ਲਗਾਇਆ ਜਾਵੇ, ਤਾਂ ਬਹੁਤ ਇਹ ਮਾਨਵਤਾ ਦੀ ਭਲਾਈ ਦਾ ਕੰਮ ਹੈ। ਔਰ ਜੋ ਸ਼੍ਰੀ ਸੱਤਿਆ ਸਾਈਂ ਜੀ ਨੇ ਆਪਣੀ ਜੀਵਨ ਦੇ ਵਿੱਚ ਜੋ ਪ੍ਰੇਰਨਾ ਦਿੱਤੀ ਸੀ ਲੋਕਾਂ ਨੂੰ, ਉਹਦੇ ਤੇ ਬਹੁਤ ਖਰੇ ਉਤਰ ਰਹੇ ਨੇ। ਮੈਂ ਵੀ ਭਗਵਾਨ ਸ਼੍ਰੀ ਸੱਤਿਆ ਸਾਈਂ ਬਾਬਾ ਜੀ ਨੂੰ ਮਿਲਿਆ ਸੀਗਾ ਔਰ ਮੈਨੂੰ ਦਰਸ਼ਨ ਕਰਨ ਦੇ ਉਹਨਾਂ ਦਾ ਸੁਭਾਗਿਆ ਪ੍ਰਾਪਤ ਹੋਇਆ ਸੀ। ਬੜਾ ਉਹਨਾਂ ਦੇ ਵਿੱਚ ਤੇਜ ਸੀਗਾ ਔਰ ਬੜੀ ਊਰਜਾ ਸੀਗੀ ਉਹਨਾਂ ਦੇ ਵਿੱਚ, ਤੇ ਉਹਨਾਂ ਦੀ ਹੀ ਸ਼ਕਤੀ ਇਹਨਾਂ ਦੇ ਵਿੱਚ ਹੈ ਜਿਹੜੀ ਇਹ ਅੱਗੇ ਮਾਨਵਤਾ ਦੀ ਸੇਵਾ ਕਰਵਾ ਰਹੀ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਔਰ ਸ਼ੁਭ ਕਾਮਨਾਵਾਂ ਦਿੰਦਾ ਹੈ ਕਿ ਇਹ ਇੱਦਾਂ ਹੀ ਮਾਨਵਤਾ ਦੀ ਸੇਵਾ ਕਰਦੇ ਰਹਿਣ।
ਸਰ, ਜਿਹੜਾ ਅੱਜ 30ਵਾਂ ਕੈਂਪ ਲਗਾਇਆ ਗਿਆ ਹੈ, ਬਾਬਾ ਜੀ ਦਾ ਨਾਲ ਜਨਮ ਦਿਨ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਸੱਤਿਆ ਸਾਈਂ ਬਾਬਾ ਜੀ ਕੇ 100ਵੇਂ ਬਰਥਡੇ ਦੇ ਜਿਹੜਾ ਜਨਮ ਸ਼ਤਾਬਦੀ ਸਮਾਰੋਹ ਸਾਰਾ ਵਿਸ਼ਵ ਮਨਾ ਰਿਹਾ, ਉਹਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਭਗਵਾਨ ਬਾਬਾ ਦੀ ਕਿਰਪਾ ਸਾਡੇ ਸਾਰੇ ਦੇ ਉੱਪਰ, ਸਾਡੇ ਦੇਸ਼ ਦੇ ਉੱਪਰ ਹਮੇਸ਼ਾ ਰਹੇ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਆਏ ਔਰ ਅਸੀਂ ਤਨ ਮਨ ਧਨ ਦੇ ਨਾਲ ਸਮਾਜ ਸੇਵਾ ਦੇ ਅੱਛੇ ਅੱਛੇ ਕਾਰਜ ਕਰੀਏ। ਪਿਛਲੇ 29 ਸਾਲਾਂ ਤੋਂ ਇਹ ਸੇਵਾ ਦਾ ਮੌਕਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਔਰ ਸ਼੍ਰੀ ਸੱਤਿਆ ਸਾਈਂ ਸੇਵਾ ਸਮਿਤੀ ਨੂੰ ਮਿਲਿਆ ਹੋਇਆ ਹੈ ਔਰ ਹਰ ਸਾਲ ਬਾਬਾ ਦੇ ਜਨਮ ਦਿਨ ਤੇ ਅਸੀਂ ਜਿਹੜੇ ਲੋਕ ਹੈਂਡੀਕੈਪ ਹੋ ਜਾਂਦੇ ਨੇ, ਚਾਹੇ ਕਿਸੇ ਵੀ ਰੀਜ਼ਨ ਕਰਕੇ, ਚਾਹੇ ਉਹ ਐਕਸੀਡੈਂਟ ਹੋ ਜਾਂਦਾ, ਚਾਹੇ ਸ਼ੂਗਰ ਕਰਕੇ ਕੱਟੀ ਜਾਂਦੀ ਹੈ, ਚਾਹੇ ਬਾਜੂ ਜਿਹੜੀ ਹੈ ਟੋਕੇ ਦੇ ਵਿੱਚ ਆ ਜਾਂਦੀ ਹੈ, ਕੱਟੀ ਜਾਂਦੀ ਹੈ, ਉਹ ਸਾਰੇ ਹੀ ਜਿਹੜੇ ਗਰੀਬ ਲੋਕ ਨੇ ਉਹ ਇੱਥੇ ਸਾਡੇ ਕੋਲ ਆਉਂਦੇ ਨੇ, ਕਿਉਂਕਿ ਆਰਟੀਫਿਸ਼ੀਅਲ ਲਿੰਬਸ ਜਿਹੜੇ ਨੇ ਬਹੁਤ ਕਾਸਟਲੀ ਪ੍ਰੋਜੈਕਟ ਹੈਗਾ ਔਰ ਸਾਰੇ ਲੋਕ ਇੱਥੇ ਆਉਂਦੇ ਨੇ ਜਦੋਂ ਤੇ ਬੜਾ ਮਾਯੂਸ ਹੁੰਦੇ ਨੇ, ਪਰ ਜਿਸ ਦਿਨ ਉਹਨਾਂ ਨੂੰ ਫਿੱਟ ਪਾਇਆ ਜਾਂਦਾ, ਉਹਨਾਂ ਨੂੰ ਆਰਟੀਫਿਸ਼ੀਅਲ ਲਿੰਬ ਲੱਗ ਜਾਂਦਾ, ਤੇ ਤੁਹਾਡੇ ਸਾਹਮਣੇ ਉਹੀ ਲੋਕਾਂ ਨੇ ਹੁਣ ਪਾਣੀ ਵੀ ਪੀ ਕੇ ਤੁਹਾਨੂੰ ਦਿਖਾ ਦੇਣਾ, ਚੱਲ ਕੇ ਵੀ ਦਿਖਾ ਦੇਣਾ, ਸਾਈਕਲ ਚਲਾ ਕੇ ਵੀ ਦਿਖਾ ਦੇਣਾ। ਤੇ ਸਾਡੇ ਵੀ ਮਨ ਤੇ ਇਹੀ ਬੜੀ ਵੱਡੀ ਖੁਸ਼ੀ ਹੁੰਦੀ ਹੈ ਵੀ ਅਸੀਂ ਕਿਸੇ ਦੀਨ ਦੁਖੀਆਂ ਨੂੰ ਕੋਈ ਹੈਲਪ ਕਰ ਸਕੇ ਹਾਂ, ਅਸੀਂ ਉਹਨਾਂ ਦੇ ਭਗਵਾਨ ਦਾ ਕੋਈ ਕੰਮ ਉਹਨਾਂ ਦੇ ਵਾਸਤੇ ਕੋਈ ਕਰ ਸਕੇ ਹਾਂ। ਤੇ
ਸੋਚ ਕੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਕਿ ਹਾਂ ਆਰਟੀਫਿਸ਼ਲ ਅੰਗ?
ਅਸੀਂ 1990 ਦੇ ਵਿੱਚ ਮੇਰੇ ਫਾਦਰ ਸਵਰਗੀ ਸ਼੍ਰੀ ਦੀਨਾਨਾਥ ਮਹਾਜਨ ਜੀ ਪੁੱਟਾਪਰਤੀ ਗਏ ਸੀ। ਉੱਥੇ ਉਹਨਾਂ ਨੇ ਉਦੋਂ ਦੇਖਿਆ ਸੀਗਾ ਕਿ ਆਰਟੀਫਿਸ਼ੀਅਲ ਲਿੰਬਸ ਦਾ ਉੱਥੇ ਲਗਾਇਆ ਸੀ ਤੇ ਜਿਨ੍ਹਾਂ ਨੂੰ ਲੱਗੇ ਲੋਕੀ ਬੜਾ ਡਾਂਸ ਕਰ ਰਹੇ ਸੀ, ਲੋਕੀ ਬੜੇ ਘੁੰਮਦੇ ਫਿਰਦੇ ਪਏ ਸੀ। ਤੇ ਉਹਨਾਂ ਨੇ ਕਿਹਾ, ਤੁਸੀਂ ਇੰਨੇ ਖੁਸ਼ ਕਿਉਂ? ਤੇ ਉਹਨਾਂ ਨੇ ਕਿਹਾ, ਜੀ ਇਸ ਤੁਹਾਨੂੰ ਨਜ਼ਰ ਨਹੀਂ ਆ ਰਿਹਾ, ਪਰ ਅਸੀਂ ਉੱਤੇ ਪੈਂਟ ਪਾ ਲਈ ਦੀ ਹੈ ਤੇ ਸਾਨੂੰ ਆਰਟੀਫਿਸ਼ੀਅਲ ਲਿੰਬਸ ਲੱਗੇ ਨੇ, ਹੁਣ ਅਸੀਂ ਆਮ ਲੋਕਾਂ ਦੀ ਤਰ੍ਹਾਂ ਚੱਲ ਫਿਰ ਸਕਨੇ ਹਾਂ। ਤਾਂ ਉਹਨਾਂ ਦੇ ਮਨ 'ਚ ਉਦੋਂ ਹੀ ਉਹੀ ਦਿਮਾਗ ਸੀਗਾ ਜਾਂ ਗੱਲ ਸੀਗੀ ਉਹਨਾਂ ਦੇ ਦਿਮਾਗ 'ਚ ਵੀ ਜੇ ਇੱਥੇ ਚੱਲ ਸਕਦਾ ਤਾਂ ਅਸੀਂ ਗੁਰਦਾਸਪੁਰ 'ਚ ਕਿਉਂ ਨਾ ਕਰ ਦਈਏ, ਇੱਕ ਐਸਾ ਸੈਂਟਰ ਬਣਾਈਏ ਜਿੱਥੇ ਗੁਰਦਾਸਪੁਰ, ਹਿਮਾਚਲ, ਜੰਮੂ ਕਸ਼ਮੀਰ ਜਿਹੜਾ ਵੀ ਆ ਜਾਏ ਅਸੀਂ ਉਹਨੂੰ ਕਰ ਦਈਏ। ਸਟਾਰਟ ਅਸੀਂ ਗੁਰਦਾਸਪੁਰ ਤੋਂ ਕੀਤਾ ਸੀ, ਫਿਰ ਡਿਸਟ੍ਰਿਕਟ ਲੈਵਲ ਦਾ ਕੀਤਾ, ਫਿਰ ਸਟੇਟ ਲੈਵਲ ਦਾ ਕੀਤਾ। ਹੁਣ ਕੋਈ ਵੀ ਆਈ ਜਾਂਦਾ ਸਾਡੇ ਕੋਲ ਤਾਂ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਭਗਵਾਨ ਦਾ।
ਲੋਕਾਂ ਨੂੰ ਆਰਟੀਫਿਸ਼ਲ ਜਿਹੜੇ ਅੰਗ ਲਾਏ ਗਏ ਨੇ?
ਅੱਜ 76 ਬੰਦਿਆਂ ਨੂੰ 79 ਅੰਗ ਲੱਗੇ ਨੇ, 100 ਬੰਦਾ ਰਜਿਸਟਰਡ ਹੋਇਆ ਸੀਗਾ। ਔਰ ਦੇਖੋ, ਭਗਵਾਨ ਦਾ 100ਵਾਂ ਬਰਥਡੇ ਤੇ 100 ਹੀ ਰਜਿਸਟਰਡ ਹੋਏ ਸੀਗੇ। ਔਰ ਟੋਟਲ ਹੁਣ ਤੱਕ ਜੇ ਪਿਛਲੇ ਸਾਲਾਂ ਦੇ ਵੀ ਪਾ ਲਈਏ ਤੇ 3133 ਬੰਦਿਆਂ ਨੂੰ ਹੁਣ ਤੱਕ ਅਸੀਂ ਆਰਟੀਫਿਸ਼ੀਅਲ ਲਿੰਬਸ ਜਿਹੜੇ ਨੇ ਮੁਹੱਈਆ ਕਰਵਾ ਚੁੱਕੇ ਹਾਂ, ਉਹਨਾਂ ਨੂੰ ਆਪਣੇ ਸਿਰ ਤੇ ਆਤਮ ਨਿਰਭਰ ਬਣਾ ਚੁੱਕੇ ਹਾਂ। ਇਹ ਬੜਾ ਹੀ ਵੱਡਾ ਉਪਰਾਲਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਦਾ, ਨਾਲ ਸ਼੍ਰੀ ਸੱਤਿਆ ਸਾਈ ਸੇਵਾ ਸਮਿਤੀ ਦਾ। ਜਿੱਥੇ ਬੱਚਿਆਂ ਨੂੰ ਗੋਲਡਨ ਗਰੁੱਪ ਅੱਛੀ ਸਿੱਖਿਆ ਦਿੰਦਾ, ਉੱਥੇ ਨਾਲ ਨਾਲ ਸਮਾਜ ਸੇਵਾ ਦੇ ਨਾਲ ਕਿਸ ਤਰ੍ਹਾਂ ਕੰਮ ਆਉਣਾ ਹੈ, ਹੈਂਡੀਕੈਪ ਕੈਂਪ ਲੋਕਾਂ ਦੀ ਕਿਸ ਤਰ੍ਹਾਂ ਸੇਵਾ ਕਰਨੀ ਹੈ, ਮੈਡੀਕਲ ਕੈਂਪਸ ਨੇ ਉਹਨਾਂ ਲਗਾਏ ਜਾਂਦੇ ਨੇ, ਬਲੱਡ ਡੋਨੇਸ਼ਨ ਦੇ ਕੈਂਪ ਲਗਾਏ ਜਾਂਦੇ ਨੇ। ਹਰ ਵੀਰਵਾਰ ਹਨੂੰਮਾਨ ਚੌਂਕ ਦੇ ਵਿੱਚ ਜਿਹੜਾ ਮੰਦਿਰ ਹੈ, ਹਨੂੰਮਾਨ ਮੰਦਿਰ, ਉਹਦੇ ਵਿੱਚ ਕੜ੍ਹੀ ਚਾਵਲ ਦਾ ਲੰਗਰ ਲਗਾਇਆ ਜਾਂਦਾ ਹੈ। ਔਰ ਮਹੀਨੇ ਦੇ ਪਹਿਲੇ ਵੀਰਵਾਰ ਵੀ ਵਿਡੋ ਔਰਤਾਂ ਨੂੰ ਪੈਨਸ਼ਨ ਜਿਹੜੀ ਹੈ ਉਹ ਵੀ ਦਿੱਤੀ ਜਾਂਦੀ ਹੈ, ਰਾਸ਼ਨ ਦੀ ਪੈਨਸ਼ਨ ਦਿੱਤੀ ਜਾਂਦੀ ਹੈ, ਰਾਸ਼ਨ ਦੀ ਕਿੱਟ ਇੱਕ ਮਹੀਨੇ ਵਾਸਤੇ ਦਿੱਤੀ ਜਾਂਦੀ ਹੈ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਸਰ ਉਪਰਾਲੇ ਕੀਤੇ ਜਾਣਗੇ ਗੋਲਡਨ ਵਾਲੇ ਵੱਲੋਂ?
ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਲੋਕਾਂ ਦਾ ਆਈਡੀਆ ਆਏਗਾ ਕਿ ਹੋਰ ਕਰਨਾ ਚਾਹੀਦਾ, ਇੱਕ ਮੇਰੇ ਮਨ 'ਚ ਗਊਸ਼ਾਲਾ ਵਾਸਤੇ ਹੈਗਾ ਪ੍ਰੋਜੈਕਟ ਵੀ ਗਊਸ਼ਾਲਾ ਗੁਰਦਾਸਪੁਰ 'ਚ ਇੱਕ ਹੋਰ ਬਣਾਈ ਜਾਏ। ਇੱਕ ਮੇਰੇ ਅੰਦਰ ਹੈ ਕਿ ਮਾਸ ਮੈਰਿਜਿਸ ਜਿਹੜੀਆਂ ਨੇ ਗਰੀਬ ਲੋਕਾਂ ਦੀਆਂ, ਕੋਈ ਵੀ ਹੋਏ ਜਿਹੜਾ ਨਹੀਂ ਅਫੋਰਡ ਕਰ ਸਕਦਾ, ਜੇ ਸਾਨੂੰ ਕੋਈ ਇਸ ਤਰ੍ਹਾਂ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਅਸੀਂ ਉਹਨਾਂ ਦੀ ਸ਼ਾਦੀ ਦਾ ਵੀ ਪ੍ਰੋਜੈਕਟ ਜਿਹੜਾ ਵਾ ਉਹ ਲੈਣ ਦਾ ਸੋਚ ਰਹੇ ਹਾਂ।
ਜਨਮ ਦਿਨ ਜਯੰਤੀ ਜਿਹੜੀ ਆ, ਉਹ ਵੀ ਇਸ ਮਹੀਨੇ ਦੇ ਵਿੱਚ ਆਉਂਦੀ ਔਰ ਗੋਲਡਨ ਗਰੁੱਪ ਆਫ ਐਜੂਕੇਸ਼ਨ ਜਿਹੜਾ ਹੈ, ਜਿਨ੍ਹਾਂ ਦੇ ਸੰਚਾਲਕ ਸ਼੍ਰੀ ਦੀਨਾਨਾਥ ਮਹਾਜਨ ਜੀ ਸਨ, ਉਹਨਾਂ ਨੂੰ ਸਮਰਪਿਤ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ 30ਵਾਂ ਹੈਂਡੀਕੈਪ ਕੈਂਪ ਜਿਹੜਾ ਉਹ ਲਾਇਆ ਗਿਆ। ਔਰ ਹਰ ਸਾਲ ਦੀ ਤਰ੍ਹਾਂ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਉਹਨਾਂ ਨੂੰ ਇਹ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਦਿੱਤੀ ਗਈ ਆ। ਸੋ ਮੈਂ ਸਮਝਦਾ ਕਿ ਸੱਤੇ ਸਾਈਂ ਬਾਬਾ ਜੀ ਦੀ ਜ਼ਿੰਦਗੀ ਸਾਡੇ ਸਾਰਿਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਆ। ਉਹਨਾਂ ਨੇ ਜ਼ਿੰਦਗੀ ਜੀਉਣ ਦਾ, ਜ਼ਿੰਦਗੀ ਦੇ ਵਿੱਚ ਵਿਚਰਨ ਦਾ, ਚੰਗੇ ਸਮਾਜ ਦੀ ਸਿਰਜਣਾ ਦਾ ਇੱਕ ਬਹੁਤ ਵਧੀਆ ਸੁਨੇਹਾ ਕੇਵਲ ਸਾਡੇ ਮੁਲਕ ਨੂੰ ਨਹੀਂ, ਪਰ ਸਾਰੀ ਦੁਨੀਆ ਨੂੰ ਦਿੱਤਾ। ਔਰ ਅੱਜ ਮੋਹਿਤ ਮਹਾਜਨ ਜੀ ਉਸ ਚੀਜ਼ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਉਹੀ ਪਰਮੇਸ਼ਵਰ ਦੀ ਕਿਰਪਾ ਹੁੰਦੀ ਆ ਤੇ ਇਨਸਾਨ ਜਿਹੜੀ ਇਹ ਸੇਵਾ ਵੱਲ ਹਿੱਸਾ ਪਾਉਂਦਾ। ਸੋ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਇੱਕ ਮਾਨਵਤਾ ਦੀ ਸੇਵਾ ਔਰ ਜਿਹੜੀ ਅੱਜ ਇਸ ਪਰਿਵਾਰ ਦੇ ਲੇਖੇ ਲੱਗੀ ਆ। ਸੋ ਮੈਂ ਬਹੁਤ ਨਾ ਕਹਿੰਦਾ ਹੋਇਆ ਇਸ ਪਰਿਵਾਰ ਨੂੰ ਇਸ ਗੱਲ ਦੀਆਂ ਸ਼ੁਭਕਾਮਨਾਵਾਂ ਦਿੰਦਾ ਕਿ ਉਹ ਜਿਹੜੀ ਲੜੀ, ਜਿਹੜੀ ਦੀਨਾਨਾਥ ਮਹਾਜਨ ਜੀ ਨੇ ਮਾਨਵਤਾ ਦੀ ਸੇਵਾ ਲਈ ਚਲਾਈ ਸੀ, ਅੱਜ ਉਸ ਨੂੰ ਅਗਲੀ ਪੀੜ੍ਹੀ ਜਿਹੜੀ ਆ, ਤੀਜੀ ਪੀੜ੍ਹੀ ਆ ਗਈ, ਮੋਹਿਤ ਜੀ, ਅੱਗੋਂ ਬੱਚੇ ਆ ਗਏ, ਸੋ ਉਹਨੂੰ ਬਾਖੂਬੀ ਦੇ ਨਾਲ ਚਲਾ ਰਹੇ ਨੇ। ਪਰਮੇਸ਼ਵਰ ਕਿਰਪਾ ਕਰੇ, ਉਹਨਾਂ ਦਾ ਆਸ਼ੀਰਵਾਦ ਪਰਿਵਾਰ ਤੇ ਤੇ ਸਾਰੇ ਇਲਾਕੇ ਤੇ ਬਣਿਆ ਰਹੇ।
ਜੀ ਡਾਕਟਰ ਸਾਹਿਬ, ਆਪਣਾ ਨਾਮ ਦੱਸੋ, ਆਪਣੇ ਹਸਪਤਾਲ ਦਾ ਨਾਮ ਦੱਸੋ ਤੇ ਅੱਜ ਜਿੱਥੇ ਪੁੱਜੇ ਉਹਦੇ ਬਾਰੇ ਦੱਸ ਦਿਓ।
पहले तो मेरा सबसे पहले प्यार भरा नमस्कार। मेरा नाम डॉक्टर प्रियरंजन है, प्रोस्थेटिस्ट और ऑर्थोटिस्ट। हमारी जो टीम है, ये लुधियाना से आई है। लुधियाना में हमारा भारत विकास परिषद चैरिटेबल ट्रस्ट हॉस्पिटल है, वहाँ पे हमारा आर्टिफिशियल का वर्कशॉप है और वहीं से हम लोग सारा लोग आए हैं और सारे पेशेंट के यहाँ पे फिटमेंट करते हैं।
डॉक्टर साहब, कितने पेशेंट आ चुके हैं अभी तक?
हम लोगों ने पिछली 11-14 तारीख को यहाँ पे 80 पेशेंट का लगभग मेजरमेंट किए हैं, जिनमें सारे पेशेंट का लिम्ब फैब्रिकेशन होकर हम लोग लुधियाना से लेके आए हैं और अभी तक आज तकरीबन 60 पेशेंट आ चुके हैं और सभी का लिम्ब फिटमेंट हो रहा है और ट्रायल चल रहा है।
डॉक्टर साहब, कैसे कैसे ये पेशेंट आ रहे हैं, किस तरह के पेशेंट के आप जो काम करें?
यहाँ पे जैसे कि अलग अलग तरह के पेशेंट होते हैं, जो हैंडीकैप पेशेंट होते हैं, जिनका किसी का एक्सीडेंट से, शुगर की वजह से, कैंसर की वजह से, गलत मेडिकेशन की वजह से, पोलियो पेशेंट हो गए, अलग अलग तरह के मेडिकेशन होते हैं जिनसे पेशेंट का एम्पुटेशन होता है। वो पेशेंट हमारे पास आते हैं और उनका हम लोग लिम्ब फिटमेंट करते हैं।
डॉक्टर साहब, ये जो आप लगा रहे हैं, बाजू किसी के जो कैंप लगा रहे हैं, ये फ्री है जो कॉस्ट?
नहीं, ये बिल्कुल फ्री ऑफ कॉस्ट है। ये गुरदासपुर गोल्डन सीनियर सेकेंडरी स्कूल है, जिनकी तरफ से हर साल फ्री ऑफ कॉस्ट पेशेंट को लिम्ब दिया जाता है। ये सत्य श्री साई बाबा के बर्थडे पे ये कैंप लगाया जाता है, जो कि बाबा का इस साल 100वां जन्मदिन है, उसके उपलक्ष्य में ये कैंप लगाया जा रहा है।
ਕੀ ਨਾਂ ਹੈ ਤੇ ਕਿੱਥੋਂ ਆਏ ਹੋ ਤੇ ਕੀ ਪ੍ਰੋਬਲਮ ਹੈ?
ਮੈਂ ਸੁਖਪਾਲ ਸਿੰਘ ਨਾਂ ਹੈ ਜੀ। ਮੈਂ ਡੇਰਾ ਬਾਬਾ ਨਾਨਕ ਹਲਕਾ ਹਰੂਵਾਲ ਤੋਂ ਆਇਆ ਜੀ। ਮੇਰੀ ਐਕਸੀਡੈਂਟ ਦੇ ਨਾਲ ਇੱਕ ਲੱਤ ਕੱਟੀ ਗਈ ਸੀ, ਜੋ ਗੋਡੇ ਤੋਂ ਨੀਚੇ ਹੈ।
ਉਹ ਕੱਟਣੀ ਪਈ। ਇਸ ਕਰਕੇ ਹੁਣ ਇੱਥੇ ਅੰਗ ਲਾਉਂਦੇ ਨੇ ਜਿਹੜੇ ਡੁਪਲੀਕੇਟ ਲਿਆ ਕੇ, ਉਹ ਬਹੁਤ ਵਧੀਆ ਜੀ, ਉਹ ਫ੍ਰੀ ਮਿਲ ਜਾਂਦੇ ਨੇ। ਨਹੀਂ ਤੇ ਉੱਦਾਂ ਜੇ ਬਾਹਰੋਂ ਲਾਉਣਾ ਹੋਏ, ਇਹ 80,000 ਤੋਂ ਲੈ ਕੇ 1 ਲੱਖ ਤੱਕ ਹੁੰਦਾ, ਜੋ ਅਸੀਂ ਗਰੀਬ ਲੋਕ ਨਹੀਂ ਲਵਾ ਸਕਦੇ। ਇਸ ਲਈ ਇਹ ਸੰਸਥਾ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਅੰਗ ਪ੍ਰੋਵਾਈਡ ਕਰਾਏ ਨੇ। ਹੋਰ ਸਭ ਮਹਾਰਾਜ ਇੱਦਾਂ ਹੀ ਕਿਰਪਾ ਕਰੇ, ਬਣਾਈ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲ ਕੋਈ ਪੈਸਾ ਲਿੱਤਾ ਗਿਆ?
ਨਹੀਂ, ਕੋਈ ਪੈਸਾ ਨਹੀਂ ਦਿੱਤਾ ਗਿਆ ਜੀ।
ਹਾਂਜੀ ਮਾਤਾ ਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ?
ਰਾਵਣ ਕਾਲਨੀ ਰਾਣੋ ਦਾ।
ਹਾਂਜੀ, ਕੀ ਨਾਂ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਰਾਵਣ ਕਾਲਨੀ ਤੋਂ ਆਇਆ ਰਾਣੋ।
ਅੱਛਾ ਜੀ, ਕੀ ਪ੍ਰੋਬਲਮ ਕੀ ਹੈ?
ਲੱਤ ਨਾੜਾਂ ਬਲੋਕ ਹੋ ਗਈਆਂ ਸੀ ਤੇ ਉਹਨਾਂ ਨੇ ਲੱਤ ਕੱਟੀ।
ਹਾਂਜੀ, ਤੇ ਅੱਜ ਕੈਂਪ ਲਗਾਇਆ ਗਿਆ ਹੈ ਤੇ ਤੁਹਾਡੀ ਫ੍ਰੀ ਹੈ ਕਿ ਤੁਹਾਡੇ ਜਿਹੜੇ ਲੱਗਣੇ ਅੱਜ ਕੈਂਪ?
ਹਾਂਜੀ। ਨਹੀਂ, ਫ੍ਰੀ।
ਅੱਛਾ ਜੀ। ਤੇ ਖਰਚਾ ਦੱਸਿਆ ਡਾਕਟਰ ਨੇ ਕਿੰਨਾ ਆਇਆ?
ਦਿੱਤਾ ਨਹੀਂ ਲਿਖ ਕੇ ਸਾਨੂੰ, ਖਰਚਾ ਤੇ ਬਥੇਰਾ ਆਇਆ ਹੈ।
ਅੱਛਾ, ਤੇ ਨਾਲ ਕੋਈ ਆਇਆ ਤੁਹਾਡੇ ਕਿ ਇਕੱਲੇ ਆਏ ਹੋ?
ਹਾਂਜੀ, ਆ ਹੈ ਜੀ ਨੌ।
ਅੱਛਾ।
ਨੌ ਵੀ ਆ ਗਈ, ਬੰਦਾ ਵੀ ਆਇਆ।
ਇਹ ਕਿੱਦਾਂ ਦਾ ਉਪਰਾਲਾ ਰਹਿੰਦਾ ਗੋਲਡਨ ਕਾਲਜ ਦਾ ਜਿਹੜਾ ਫ੍ਰੀ ਕੈਂਪ ਲਾ ਰਹੇ ਆ?
ਜੀ, ਬਹੁਤ ਸੋਹਣਾ ਲੱਗਾ ਹੋਇਆ।
ਹਾਂਜੀ ਬਾਬਾ, ਕੀ ਨਾਮ ਹੈ, ਕਿੱਥੋਂ ਆਏ ਹੋ?
ਆ ਭੈਣੀ ਮਿਲਵਾ ਤੋਂ ਜੀ।
ਨਾਂ ਕੀ ਜੀ ਆਪਣਾ?
ਤਿਲਕ ਰਾਜ।
ਕੀ ਪ੍ਰੋਬਲਮ ਆਈ, ਕਿੱਦਾਂ ਲੱਤ ਖਰਾਬ ਹੋਈ ਤੁਹਾਡੀ?
ਲੱਤ ਪੈਰ ਨੂੰ ਜ਼ਖਮ ਜਿਹਾ ਹੋਇਆ ਤੇ ਪੱਟੀਆਂ ਕਰਾਉਂਦੇ ਰਹੇ ਇੱਥੋਂ ਗੋਬਿੰਦੇ ਕੋਲੋਂ, ਹਨੂੰਮਾਨ ਚੌਕੋਂ। ਇਹ ਜ਼ਿਆਦਾ ਕੰਮ ਖਰਾਬ ਕਰ 3 ਮਹੀਨੇ ਲਾਇਆ ਇਹਨੇ। ਮੁੜ ਕੇ ਮੁਕੇਰੀਆਂ ਗਿਆ, ਉਹ ਝਾਂਗੀ ਡਾਕਟਰ ਹੈ, ਉਹ ਕਹਿੰਦਾ ਇਹਦੀ ਲੱਤ ਕੱਟਣੀ ਪੈਣੀ ਹੈ, ਉਹ ਲੱਤ ਕੱਟ ਕੇ।
ਕਿ ਕਿੱਦਾਂ ਪਤਾ ਲੱਗਾ ਕਿ ਇੱਥੇ ਕੈਂਪ ਲੱਗਾ ਹੈ?
ਇਹ ਸਾਡੀ ਭੂਆ ਮੁੰਡਾ ਰਹਿੰਦਾ ਰੇਲਵੇ ਸਟੇਸ਼ਨ ਤੇ।
ਤੇ ਤੁਹਾਨੂੰ ਲੱਤ ਲਾਈ ਗਈ ਹੈ ਤੇ ਆਰਟੀਫਿਸ਼ਲ, ਤੇ ਇਹ ਪੈਸਾ ਲੱਗਾ ਕੋਈ?
ਨਹੀਂ, ਕੋਈ ਪੈਸਾ ਨਹੀਂ।
ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਪਰਾਲਾ ਗੋਲਡਨ ਕਾਲਜ ਦਾ?
ਬਹੁਤ ਵਧੀਆ, ਚੰਗੀ ਚੀਜ਼ ਹੈ ਜੀ, ਜਿਹੜਾ ਭਲਾ ਕਰਦੇ ਲੋਕਾਂ ਦਾ।